ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸਿੰਧੀ ਬੂਟੀ ਪਾਵਾਂਗੇ। ਅਜੇ ਆਪਾਂ ਛੋਟਾ ਬਾਕਸ ਬਣਾਇਆ। ਇਧਰੋਂ ਆਪਾਂ ਇਹ ਇਸ ਲਾਈਨ ਦੇ ਖੂੰਜੇ ਤੋਂ ਦੂਜੀ ਲਾਈਨ ਦੇ ਖੂੰਜੇ ਤੇ ਕੱਢਣਾ ਇਹ ਟਾਂਕਾ, ਇਸ ਦੇ ਉੱਪਰ ਦੀ ਆਉਣਾ ਚਾਹੀਦਾ। ਜਿਹੜੀਆਂ ਆਪਣੀਆਂ ਲਾਈਨਾਂ ਦੀਆਂ ਨੁੱਕਰਾਂ ਜੀਆਂ, ਬਸ ਨੁੱਕਰਾਂ ਤੋਂ ਦੀ ਕੱਢਣਾ। ਜਿਹੜੇ ਆਪਾਂ ਪਹਿਲਾਂ ਕੱਢਿਆ, ਉਹਦੇ ਉੱਪਰ ਜਿਹੜਾ ਨੀਚੇ ਵਾਲਾ ਧਾਗਾ ਨੀਚੇ ਵਾਲੇ ਦੇ ਵਿੱਚ ਦੀ ਨਿਕਲੂਗਾ। ਇਹਦੇ ਨਾਲ ਨਾਲ ਐਵੇਂ ਫਰੇਮ ਘੁੰਮਦਾ ਜਾਂਦਾ। ਇਹਨੂੰ ਆਪਾਂ ਚੱਕਾਂਗੇ। ਫਿਰ ਆਪਾਂ ਇਹਦੇ ਨੀਚੇ ਵਾਲੇ ਦੀ ਜਿਹੜੀਆਂ ਨੁੱਕਰਾਂ ਨੇ, ਫਿਰ ਆਪਾਂ ਇਹ ਨੀਚੇ ਵਾਲਾ ਚੱਕਣਾ। ਨੀਚੇ ਧਾਗਾ ਨਹੀਂ ਜਾਂਦਾ, ਉੱਪਰ ਉੱਪਰ ਰਹੂਗਾ। ਇਹ ਆਪਾਂ ਅੱਜ ਛੋਟੀ ਬੂਟੀ ਬਣਾਈ ਆ, ਐਵੇਂ ਆਪਾਂ ਵੱਡੀ ਬੂਟੀ ਬਣਾਵਾਂਗੇ ਅਗਲੀ ਵੀਡੀਓ 'ਚ। ਇਹ ਆਪਾਂ ਕਹਿਰਾ ਬਾਕਸ ਬਣਾਇਆ, ਬਹੁਤ ਸੌਖਾ ਸਿੱਖਣਾ, ਸਿੱਖ ਸਕਦੇ ਹੋ।